ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਜਿਹੜਾ ਲਗਾਤਾਰ ਜਾਰੀ ਹੈ ਔਰ ਇਸ ਇਜਲਾਸ ਦੇ ਅੱਜ ਦੀ ਦਿਨ ਦੀ ਕਾਰਵਾਈ ਦੌਰਾਨ ਵੀ ਪੋਸਤ ਦੀ ਖੇਤੀ ਦਾ ਮਸਲਾ ਜਿਹੜਾ ਉਹ ਉੱਠ ਕੇ ਸਾਹਮਣੇ ਆਇਆ। KulwantBazigar ਜਿਹੜੇ ਨੇ ਪੋਸਤ ਦੀ ਖੇਤੀ ਦਾ ਮਸਲਾ ਲੈ ਕੇ ਵਿਧਾਨ ਸਭਾ ਦੇ ਵਿੱਚ ਆਪਣੀ ਗੱਲ ਰੱਖਦੇ ਨਜ਼ਰ ਆਏ ਨੇ, ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਅੱਜ ਫਿਰ ਪੋਸਤ ਦੀ ਖੇਤੀ ਦਾ ਮਸਲਾ ਉੱਠਦਾ ਨਜ਼ਰ ਆਇਆ। ਕਹਿੰਦੇ ਜੇ ਕਿਸਾਨਾਂ ਨਾਲ ਖੜਨਾ ਤੇ ਹਾਂ ਪੱਖੀ ਫੈਸਲਾ ਲੈ ਲਓ ਇਸ ਮਸਲੇ ਨੂੰ ਲੈ ਕੇ, ਤੁਸੀਂ ਇਹ ਦਲੀਲ ਦਿੱਤੀ, ਲੇਕਿਨ ਓਵਰਆਲ ਜਿਸ ਢੰਗ ਦੇ ਨਾਲ ਸਰਕਾਰ ਜਿਹੜੀ ਨਜ਼ਰੀਏ ਨਾਲ ਇਸ ਮਸਲੇ ਨੂੰ ਲੈ ਰਹੀ ਹੈ, ਕਹਿੰਦੇ ਇੱਕ ਨਸ਼ੇ ਤੋਂ ਛੁਡਾ ਕੇ ਦੂਜੇ ਦੇ ਲੜ ਲਾਣਾ ਇਹ ਵੀ ਮੁਮਕਿਨ ਨਹੀਂ ਹੋ ਪਾ ਸਕਦਾ।
ਦੇਖੋ, ਇਹ ਇਹ ਤਾਂ ਕੁਦਰਤੀ ਨਸ਼ਾ ਹੈ, ਤਾਂ ਕਣਕ ਵੀ ਤਾਂ ਕੁਦਰਤੀ ਧਰਤੀ ਦੇ ਵਿੱਚੋਂ ਪੈਦਾ ਹੁੰਦੀ ਹੈ, ਚੌਲ ਧਰਤੀ ਦੇ ਵਿੱਚੋਂ ਪੈਦਾ ਹੁੰਦੇ ਆ, ਸਬਜ਼ੀਆਂ ਧਰਤੀ 'ਚੋਂ ਪੈਦਾ ਹੁੰਦੀ ਹੈ, ਇਹ ਵੀ ਇੱਕ ਹੈ ਤਾਂ ਕੁਦਰਤ ਦੀ ਦੇਣ ਹੈ। ਜਿਹੜੇ ਉਹ ਨੇ ਤਾਂ ਸਿੰਥੈਟਿਕ ਨਸ਼ੇ ਹੈਗੇ ਨੇ ਜਿਨ੍ਹਾਂ ਨੇ ਸਾਡੀ ਜਵਾਨੀ ਖਤਮ ਕਰ ਦਿੱਤੀ। ਸੋ ਲੋਕਾਂ ਦੀਆਂ ਜਿਹੜੀਆਂ ਮੰਗਾਂ ਸੀਗੀਆਂ, ਲੋਕ ਆਉਂਦੇ ਨੇ ਸਾਡੇ ਕੋਲ, ਸਾਨੂੰ ਦੱਸਦੇ ਨੇ, ਲੋਕਾਂ ਦੀ ਗੱਲ ਹੈ ਜਿਹੜੀ ਅਸੀਂ ਉਹ ਵਿਧਾਨ ਸਭਾ ਦੇ ਵਿੱਚ ਰੱਖਦੇ ਹਾਂ।
ਲੇਕਿਨ ਓਵਰਆਲ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਨਸ਼ਾ ਤੇ ਨਸ਼ਾ ਹੈ ਔਰ ਕਹਿੰਦੇ ਜਿਹੜੀ ਪਿਛਲੀ ਪਿਛਲੀਆਂ ਗੱਲਾਂ ਦੀ ਕਹਿੰਦੇ ਜਿਹੜੀ ਪਿਛਲੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਬਜ਼ੁਰਗ ਖਾਂਦੇ ਸੀ, ਲੇਕਿਨ ਉਸ ਸਮਾਂ ਕਹਿੰਦੇ ਯੂਥ ਜਿਹੜਾ ਉਹ ਨਸ਼ੇ ਦੀ ਗ੍ਰਿਫਤ ਦੇ ਵਿੱਚ ਨਹੀਂ ਸੀ, ਅੱਜ ਯੂਥ ਜਿਹੜਾ ਉਹ ਨਸ਼ੇ ਦੀ ਗ੍ਰਿਫਤ ਦੇ ਵਿੱਚ ਹੈ, ਤੇ ਇਸ ਦੀ ਵੀ ਦੁਰਵਰਤੋਂ ਹੋਏਗੀ ਜੇਕਰ ਇਸ ਦੀ ਖੇਤੀ ਦੀ ਪਰਮਿਸ਼ਨ ਦੇ ਦਿੱਤੀ ਜਾਏ।
ਨਹੀਂ, ਮੈਂ ਬਿਲਕੁਲ, ਮੈਂ ਇੱਕ ਇੱਕ ਗੱਲ ਦੀ ਮੈਂ ਛੋਟੀ ਕਰਨਾ ਚਾਹੁੰਦਾ ਬ੍ਰਦਰ, ਮੈਂ ਪਿੰਡਾਂ 'ਚ ਰਹਿਣ ਵਾਲਾ ਭੁੱਕੀ ਅਫੀਮ ਦੇ ਨਾਲ ਇੱਕ ਵੀ ਮੈਨੂੰ ਕੇਸ ਦਿਖਾ ਦਿਓ ਕਿ ਜਿਹੜਾ ਕੋਈ ਮਰਿਆ ਹੋਵੇ।
ਜੀ।
ਔਰ ਨਸ਼ੇ ਦੇ ਨਾਲ, ਸਿੰਥੈਟਿਕ ਨਸ਼ੇ ਦੇ ਨਾਲ ਕਿੰਨੀਆਂ ਸਰਿੰਜਾਂ ਬਾਹਾਂ 'ਚ ਲੱਗੀਆਂ ਰਹਿ ਗਈਆਂ, ਤੁਸੀਂ ਆਪਾਂ ਦੇਖਦੇ ਹੀ ਹਾਂ। ਨਸ਼ੇ ਨਾਲ ਅੱਜ ਕੋਈ ਮਰਿਆ ਨਹੀਂ ਹੈਗਾ। ਸਾਡੇ ਬਜ਼ੁਰਗ ਬੱਬ ਬਾਪ ਦਾਦੇ ਸਾਡੇ ਖਾਂਦੇ ਆਏ ਔਰ ਘੋੜੇ ਵਰਗੇ ਰਹੇ, ਉਹ ਜਦੋਂ ਉਹਨਾਂ ਦਾ ਅੰਤ ਸਮਾਂ ਆਇਆ ਔਰ ਉਹ ਨੱਚਦੇ ਟੱਪਦੇ ਇਸ ਦੁਨੀਆ ਤੋਂ ਗਏ। ਔਰ ਜਿਹੜਾ ਸਿੰਥੈਟਿਕ ਨਸ਼ਾ ਹੈ, ਤੁਸੀਂ ਦੇਖ ਦੋ ਜੇ ਕਿ ਕੋਈ ਬੱਚਾ ਸਤਾਰਾਂ ਅਠਾਰਾਂ ਉੱਨੀ ਵੀਹ ਸਾਲ ਦੀ ਉਮਰ 'ਚ ਲੱਗ ਜਾਂਦਾ ਤਾਂ ਉਹ ਮੈਕਸੀਮਮ ਹੈਗਾ ਕਿ ਸਾਲ ਤੋਂ ਉੱਪਰ ਨਹੀਂ ਕੱਢਦਾ ਹੈਗਾ।
ਜੀ ਵਿਧਾਇਕ ਸਾਹਿਬ, ਤੁਸੀਂ ਕਦੇ ਭੁੱਕੀ ਜਾਂ ਫਿਰ ਫੀਮ ਦਾ ਨਸ਼ਾ ਕਰਕੇ ਵੇਖਿਆ?
ਉਹ ਬ੍ਰਦਰ, ਮੈਂ ਮੈਂ ਤਾਂ ਤੁਹਾਨੂੰ ਕਹਿ ਰਿਹਾ, ਮੈਂ ਪਿੰਡਾਂ 'ਚ ਰਹਿਣ ਵਾਲਾ, ਕੀ ਪਤਾ ਲੱਗ ਗਿਆ ਹੋਵੇ, ਮੈਂ ਤਾਂ ਕਹਿ ਰਿਹਾ।
ਬਿਲਕੁਲ, ਦੇਖੋ KulwantBazigar ਜਿਹੜਾ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ ਕਿ ਪੋਸਤ ਦੀ ਖੇਤੀ ਨਾਲ ਸਿੰਥੈਟਿਕ ਡਰੱਗਸ ਨੂੰ ਖਤਮ ਕੀਤਾ ਜਾ ਸਕਦਾ ਹੈ। ਹਾਲਾਂਕਿ ਜਿਹੜੇ ਖੇਤੀਬਾੜੀ ਮੰਤਰੀ ਹੈ ਉਹ ਨਾ ਦੇ ਵਿੱਚ ਜਵਾਬ ਦਿੰਦੇ ਨਜ਼ਰ ਆਏ ਸੀ ਕਿ ਇਸ ਤਰ੍ਹਾਂ ਦੀ ਖੇਤੀ ਨੂੰ ਮਨਜ਼ੂਰੀ ਪੰਜਾਬ ਦੇ ਵਿੱਚ ਨਹੀਂ ਦਿੱਤੀ ਜਾ ਸਕਦੀ, ਲੇਕਿਨ ਵਿਧਾਨ ਸਭਾ ਦੇ ਵਿੱਚ ਅੱਜ ਫਿਰ ਮਸਲਾ ਉੱਠਿਆ। ਵੇਖਣ ਵਾਲੀ ਗੱਲ ਰਹੇਗੀ ਕਿ ਆਉਣ ਵਾਲੇ ਦਿਨਾਂ ਵਿੱਚ ਆ ਮਸਲਾ ਕੀ ਨਵੇਂ ਰੰਗ ਵਿਖਾਉਂਦਾ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।